ਲਗਾਤਾਰ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਬੱਦਲ ਫਟ ਰਹੇ ਨੇ, ਉਹਦੀ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜੋ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ। ਜੇ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ ਦੇ ਨਾਲ ਲੱਗਦੇ ਮਾਧੋਪੁਰ, ਜੋ ਕਿ ਜੇ ਐਂਡ ਕੇ ਬਾਰਡਰ ਦੇ ਨਾਲ ਜੁੜਦਾ ਹੈ, ਤਸਵੀਰਾਂ ਤੁਹਾਡੇ ਨਾਲ ਸਾ- ਸਾਂਝੀਆਂ ਕਰ ਰਹੇ ਹਾਂ ਰਾਵੀ ਦਰਿਆ ਦੀਆਂ, ਜੋ ਕਿ ਪੂਰੀ ਤਰ੍ਹਾਂ ਉਫਾਨ ਤੇ ਹੈ। ਲਗਾਤਾਰ ਜਿਹੜਾ ਹੈ ਪਾਣੀ ਵਧਦਾ ਜਾ ਰਿਹਾ ਹੈ ਅਤੇ ਸੜਕ ਦੇ ਉੱਪਰੋਂ ਦੀ, ਇਸ ਪੁਲ ਦੇ ਉੱਪਰੋਂ ਦੀ ਲੋਕਾਂ ਦੀ ਆਵਾਜਾਈ ਨੂੰ ਇੱਕ ਪਾਸੋਂ ਦੀ ਬੰਦ ਕਰ ਦਿੱਤਾ ਗਿਆ ਹੈ। ਕਾਰਨ ਇਹ ਹੈ ਕਿ ਲਖਨਪੁਰ ਤੋਂ ਜਿਹੜਾ ਪਠਾਨਕੋਟ ਨੂੰ ਪੁਲ ਆਂਦਾ ਹੈ, ਉਸ ਦਾ ਕੁਝ ਹਿੱਸੇ ਨੂੰ ਸਟਾਰਟਿੰਗ ਤੋਂ ਨੁਕਸਾਨ ਹੋਇਆ ਹੈ, ਜਿਸ ਕਰਕੇ ਉਧਰੋਂ ਦੀ ਗੱਡੀਆਂ ਦੀ ਜਾਂ ਪੈਦਲ ਆਣਾ ਜਾਣਾ ਟੋਟਲ ਹੀ ਬੰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪ- ਪੁਲਿਸ ਦੇ ਵੱਲੋਂ, ਕ- ਕਠੂਆ ਪੁਲਿਸ ਤੇ ਪਠਾਨਕੋਟ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਜਿਹੜੀ ਹੈ ਇਸ ਟ੍ਰੈਫਿਕ ਨੂੰ ਇੱਕ ਪੁਲ ਦੇ ਰਾਹੀਂ ਹੀ ਕੱਢਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਪੰਦਰਾਂ ਪੰਦਰਾਂ ਮਿੰਟ ਦੇ ਵਿੱਚ ਪੰਜਾਬ ਤੋਂ ਦੇ ਅਤੇ ਪੰਦਰਾਂ ਮਿੰਟ ਜਿਹੜੇ ਹੈ ਕਠੂਆ ਦੇ ਵਿੱਚੋਂ ਦੀ ਲੋਕਾਂ ਨੂੰ, ਜਿਹੜੇ ਹੈਵੀ ਵਹੀਕਲ ਉਹਨਾਂ ਨੂੰ ਬੰਦ ਕੀਤਾ ਗਿਆ ਹੈ, ਜਿਹੜੇ ਛੋਟੇ ਵਹੀਕਲ ਹੈ ਉਹਨਾਂ ਨੂੰ ਹੀ ਚਲਾਇਆ ਜਾ ਰਿਹਾ, ਤਾਂ ਜੋ ਕਿਸੇ ਨੂੰ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਉਹ ਲੋਕਾਂ ਅੱਗੇ ਅਪੀਲ ਕਰਦੇ ਹਨ ਕਿ ਜਿਹੜੇ ਲੋਕ ਸਨ, ਉਹ ਜਿਹੜੇ ਹੈ ਜ਼ਰੂਰੀ ਕੰਮ ਜਾਂ ਕੋਈ ਜ਼ਰੂਰੀ ਦਵਾਈ ਜਾਂ ਕੋਈ ਹੋਰ ਕੰਮ ਹੈ ਐਮਰਜੈਂਸੀ, ਤਾਂ ਹੀ ਘਰੋਂ ਦੀ ਨਿਕਲਣ, ਕਿਉਂਕਿ ਖਤਰਾ ਵੱਧ ਰਿਹਾ ਹੈ, ਕਿਉਂਕਿ ਪਾਣੀ ਦਾ ਪੱਧਰ ਵੱਧ ਰਿਹਾ ਅਤੇ ਕੋਈ ਨੁਕਸਾਨ ਨਾ ਹੋਵੇ। ਇਸ ਦੇ ਲਈ ਉਹਨਾਂ ਨੇ ਅਪੀਲ ਕੀਤੀ ਹੈ ਕਿ ਲੋਕ ਜਿਹੜੇ ਉਹ ਇਸ ਪੁਲ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਪੁਲ ਦਾ ਸਟਾਰਟਿੰਗ ਤੋਂ ਕੁਝ ਹਿੱਸਾ ਸੀ ਜਿਸ ਨੂੰ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਜਿਹੜਾ ਹੈ ਦੋਨੇ ਹੀ ਜਿਹੜੇ ਪੁਲਿਸ ਦੇ ਵੱਲੋਂ, ਕਠੂਆ ਪੁਲਿਸ ਤੇ ਜਾਂ ਪਠਾਨਕੋਟ ਪੁਲਿਸ ਦੇ ਵੱਲੋਂ ਇੱਕ ਪੁਲ ਨੂੰ ਟੋਟਲ ਬੰਦ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਦੂਸਰਾ ਪੁਲ ਹੈ ਉਸ ਤੋਂ ਆਵਾਜਾਈ ਕੀਤੀ ਗਈ ਹੈ, ਤਾਂ ਜੋ ਕੋ- ਕਿਸੇ ਨੂੰ ਵੀ ਕੋਈ ਸਮੱਸਿਆ ਨਾ ਹੋਵੇ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ। ਲਗਾਤਾਰ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਬੱਦਲ ਫਟ ਰਹੇ ਨੇ, ਉਹਦੀ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਜੋ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਦੀਆਂ। ਜੇ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ ਦੇ ਨਾਲ ਲੱਗਦੇ ਮਾਧੋਪੁਰ, ਜੋ ਕਿ ਜੇ ਐਂਡ ਕੇ ਬਾਰਡਰ ਦੇ ਨਾਲ ਜੁੜਦਾ ਹੈ, ਤਸਵੀਰਾਂ ਤੁਹਾਡੇ ਨਾਲ ਸਾ- ਸਾਂਝੀਆਂ ਕਰ ਰਹੇ ਹਾਂ ਰਾਵੀ ਦਰਿਆ ਦੀਆਂ, ਜੋ ਕਿ ਪੂਰੀ ਤਰ੍ਹਾਂ ਉਫਾਨ ਤੇ ਹੈ। ਲਗਾਤਾਰ ਜਿਹੜਾ ਹੈ ਪਾਣੀ ਵਧਦਾ ਜਾ ਰਿਹਾ ਹੈ ਅਤੇ ਸੜਕ ਦੇ ਉੱਪਰੋਂ ਦੀ, ਇਸ ਪੁਲ ਦੇ ਉੱਪਰੋਂ ਦੀ ਲੋਕਾਂ ਦੀ ਆਵਾਜਾਈ ਨੂੰ ਇੱਕ ਪਾਸੋਂ ਦੀ ਬੰਦ ਕਰ ਦਿੱਤਾ ਗਿਆ ਹੈ। ਕਾਰਨ ਇਹ ਹੈ ਕਿ ਲਖਨਪੁਰ ਤੋਂ ਜਿਹੜਾ ਪਠਾਨਕੋਟ ਨੂੰ ਪੁਲ ਆਂਦਾ ਹੈ, ਉਸ ਦਾ ਕੁਝ ਹਿੱਸੇ ਨੂੰ ਸਟਾਰਟਿੰਗ ਤੋਂ ਨੁਕਸਾਨ ਹੋਇਆ ਹੈ, ਜਿਸ ਕਰਕੇ ਉਧਰੋਂ ਦੀ ਗੱਡੀਆਂ ਦੀ ਜਾਂ ਪੈਦਲ ਆਣਾ ਜਾਣਾ ਟੋਟਲ ਹੀ ਬੰਦ ਕਰ ਦਿੱਤਾ ਗਿਆ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪ- ਪੁਲਿਸ ਦੇ ਵੱਲੋਂ, ਕ- ਕਠੂਆ ਪੁਲਿਸ ਤੇ ਪਠਾਨਕੋਟ ਪੁਲਿਸ ਦੇ ਵੱਲੋਂ ਸਾਂਝੇ ਤੌਰ ਤੇ ਜਿਹੜੀ ਹੈ ਇਸ ਟ੍ਰੈਫਿਕ ਨੂੰ ਇੱਕ ਪੁਲ ਦੇ ਰਾਹੀਂ ਹੀ ਕੱਢਿਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਪੰਦਰਾਂ ਪੰਦਰਾਂ ਮਿੰਟ ਦੇ ਵਿੱਚ ਪੰਜਾਬ ਤੋਂ ਦੇ ਅਤੇ ਪੰਦਰਾਂ ਮਿੰਟ ਜਿਹੜੇ ਹੈ ਕਠੂਆ ਦੇ ਵਿੱਚੋਂ ਦੀ ਲੋਕਾਂ ਨੂੰ, ਜਿਹੜੇ ਹੈਵੀ ਵਹੀਕਲ ਉਹਨਾਂ ਨੂੰ ਬੰਦ ਕੀਤਾ ਗਿਆ ਹੈ, ਜਿਹੜੇ ਛੋਟੇ ਵਹੀਕਲ ਹੈ ਉਹਨਾਂ ਨੂੰ ਹੀ ਚਲਾਇਆ ਜਾ ਰਿਹਾ, ਤਾਂ ਜੋ ਕਿਸੇ ਨੂੰ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਉੱਥੇ ਪੁਲਿਸ ਦਾ ਕਹਿਣਾ ਹੈ ਕਿ ਉਹ ਲੋਕਾਂ ਅੱਗੇ ਅਪੀਲ ਕਰਦੇ ਹਨ ਕਿ ਜਿਹੜੇ ਲੋਕ ਸਨ, ਉਹ ਜਿਹੜੇ ਹੈ ਜ਼ਰੂਰੀ ਕੰਮ ਜਾਂ ਕੋਈ ਜ਼ਰੂਰੀ ਦਵਾਈ ਜਾਂ ਕੋਈ ਹੋਰ ਕੰਮ ਹੈ ਐਮਰਜੈਂਸੀ, ਤਾਂ ਹੀ ਘਰੋਂ ਦੀ ਨਿਕਲਣ, ਕਿਉਂਕਿ ਖਤਰਾ ਵੱਧ ਰਿਹਾ ਹੈ, ਕਿਉਂਕਿ ਪਾਣੀ ਦਾ ਪੱਧਰ ਵੱਧ ਰਿਹਾ ਅਤੇ ਕੋਈ ਨੁਕਸਾਨ ਨਾ ਹੋਵੇ। ਇਸ ਦੇ ਲਈ ਉਹਨਾਂ ਨੇ ਅਪੀਲ ਕੀਤੀ ਹੈ ਕਿ ਲੋਕ ਜਿਹੜੇ ਉਹ ਇਸ ਪੁਲ ਤੋਂ ਦੂਰੀ ਬਣਾ ਕੇ ਰੱਖਣ, ਕਿਉਂਕਿ ਪੁਲ ਦਾ ਸਟਾਰਟਿੰਗ ਤੋਂ ਕੁਝ ਹਿੱਸਾ ਸੀ ਜਿਸ ਨੂੰ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਜਿਹੜਾ ਹੈ ਦੋਨੇ ਹੀ ਜਿਹੜੇ ਪੁਲਿਸ ਦੇ ਵੱਲੋਂ, ਕਠੂਆ ਪੁਲਿਸ ਤੇ ਜਾਂ ਪਠਾਨਕੋਟ ਪੁਲਿਸ ਦੇ ਵੱਲੋਂ ਇੱਕ ਪੁਲ ਨੂੰ ਟੋਟਲ ਬੰਦ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਦੂਸਰਾ ਪੁਲ ਹੈ ਉਸ ਤੋਂ ਆਵਾਜਾਈ ਕੀਤੀ ਗਈ ਹੈ, ਤਾਂ ਜੋ ਕੋ- ਕਿਸੇ ਨੂੰ ਵੀ ਕੋਈ ਸਮੱਸਿਆ ਨਾ ਹੋਵੇ। ਜਗਬਾਣੀ ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।